ਮੇਰੇ ਵੱਲੋਂ ਸਾਰੇ ਕਲੀਸਿਆ ਤੇ ਮਦਰ ਔਰ ਫਾਦਰ ਨੂੰ ਜੈ ਮਸੀਹ। ਮੇਰਾ ਬੱਚਾ ਜੋ ਕਿ ਬੋਲਦਾ ਨਹੀਂ ਸੀ ਦੋ ਸਾਲ ਦੋ ਮਹੀਨਿਆਂ ਦਾ, ਇਹਦੇ ਮਤਲਬ ਗਲੇ 'ਚ ਘੰਡੀ ਨਹੀਂ ਹੈਗੀ ਸੀ ਤੇ ਡਾਕਟਰ ਕਹਿੰਦੇ ਸੀ ਕਿ ਇਹ ਤਾਂ ਕੁਦਰਤੀ ਪਾਰਟ ਆ ਜੋ ਕਿ ਨਹੀਂ ਹੋ ਸਕਦਾ ਤੇ ਇਹਨੇ ਬੋਲਣਾ ਨਹੀਂ, ਪਰ ਮੈਂ ਪ੍ਰਭੂ ਤੇ ਵਿਸ਼ਵਾਸ ਰੱਖਿਆ ਜੋ ਕਿ ਅੱਜ ਬੋਲਦਾ ਏ।
ਹਾਲੇਲੂਇਆ।
ਸਾਰੇ ਜ਼ੋਰਦਾਰ ਪ੍ਰਭੂ ਯਿਸੂ ਦੇ ਲਈ ਤਾੜੀ ਲਗਾਓ। ਤਾਂ ਉਦੋਂ ਡਾਕਟਰਾਂ ਨੇ ਕੀ ਕਿਹਾ ਸੀ, ਗਲੇ ਦੇ ਵਿੱਚ ਕੀ ਹੈ?
ਮਤਲਬ
ਕੰਡੀ, ਜਿਹੜਾ ਕਿ ਉਹ ਅੰਦਰ ਕੀ ਕਾਂ ਜਿਹਨੂੰ ਕਹਿੰਦੇ ਨੇ। ਹਾਂ, ਡਾਕਟਰਾਂ ਨੇ ਕਿਹਾ ਸੀ ਕਿ ਇਹਦੇ ਗਲੇ ਦੇ ਵਿੱਚ ਉਹ ਮੇਬੀ ਕੰਡੀ ਔਰ ਕਾਂ ਜਿਹੜਾ ਹੁੰਦਾ ਜਿਹਨੂੰ ਕਹਿੰਦੇ ਨੇ, ਉਹ ਨਹੀਂ ਹੈਗਾ। ਹਾਂ, ਔਰ ਡਾਕਟਰਾਂ ਨੇ ਕਿਹਾ ਸੀ ਕਿ ਇਹ ਬੋਲ ਨਹੀਂ ਸਕਦਾ। ਔਰ ਕਿੰਨੀ ਦੇਰ ਹੋ ਗਈ ਉਹਨੂੰ?
ਹੁਣ
ਹਾਂ, ਇੱਥੇ ਕਿੰਨੇ
ਡੇਢ ਮਹੀਨਾ ਹੋ ਗਿਆ ਸੀ ਦੋ
ਔਰ ਪ੍ਰਾਰਥਨਾ ਕਰਵਾਈ ਹੈ ਔਰ ਕਹਿੰਦੇ ਦੂਸਰੇ ਤੀਸਰੇ ਦਿਨ ਬੋਲਣਾ ਸ਼ੁਰੂ ਕਰ ਦਿੱਤਾ ਆ।
ਬੋਲਣ ਲੱਗ।
ਸਾਰੇ ਯਿਸੂ ਦੇ ਲਈ ਤਾੜੀ ਲਗਾਓ। ਹੁਣ ਜਵਾਨ ਸੁੱਤਾ ਪਿਆ। ਹਾਂ, ਬੁਲਾ ਕੇ ਵਿਖਾਓ ਅਗਰ ਬੋਲ ਸਕਦਾ ਤਾਂ। ਸੁੱਤਾ ਪਿਆ,
ਹਾਲੇਲੂਇਆ
ਹਾਲੇਲੂਇਆ, ਹਾਲੇਲੂਇਆ ਬੋਲ ਦੋ, ਬੋਲੋ ਬੋਲੋ, ਉੱਚੀ ਉੱਚੀ ਮਿਲੋ।
ਹਾਲੇਲੂਇਆ ਬੋਲ।
ਮੈਂ ਵੀ ਸੁੱਤਾ ਪਿਆ ਸੀਗਾ। ਸਾਰੇ ਜ਼ੋਰਦਾਰ ਯਿਸੂ ਮਸੀਹ ਦੇ ਲਈ ਤਾੜੀ ਲਗਾਓ। ਹਾਲੇਲੂਇਆ। ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਉਹ ਯਿਸੂ ਜਿਹਨੇ ਲਹੂ ਬਹਾਇਆ ਆ ਕ੍ਰਾਸ ਦੇ ਉੱਪਰ, ਸਲੀਬ ਦੇ ਉੱਪਰ ਤੁਹਾਡੇ ਲਈ, ਤੁਸੀਂ ਉਹਨੂੰ ਪੁਕਾਰਨਾ ਹੈ। ਉਹ ਡਾਕਟਰਾਂ ਦਾ ਵੀ ਡਾਕਟਰ ਆ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਡਾਕਟਰਾਂ ਨੇ ਇਹਨਾਂ ਨੂੰ ਵੀ ਕਿਹਾ ਸੀ ਕਿ ਉਹ ਕੰਡੀ ਨਹੀਂ ਹੈਗੀ ਗਲ ਦੇ ਵਿੱਚ, ਲੇਕਿਨ ਉਹਨੇ ਨਵੀਂ ਕੰਡੀ ਪਾ ਦਿੱਤੀ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ। ਔਰ ਅਗਰ ਤੁਸੀਂ ਅੱਜ ਕਿਸੇ ਵੀ ਪਰੇਸ਼ਾਨੀ ਦੇ ਵਿੱਚ ਹੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਅਗਰ ਡਾਕਟਰ ਨੇ ਕਿਹਾ ਕਿ ਨਹੀਂ ਹੋ ਸਕਦਾ, ਉਹ ਯਿਸੂ ਤੇ ਵਿਸ਼ਵਾਸ ਕਰਨਾ ਜਿਨੇ ਮਿੱਟੀ ਗੋ ਕੇ ਆਦਮ ਨੂੰ ਬਣਾਇਆ, ਜਸਟ ਸਾਹ ਫੂਕਿਆ, ਆਦਮ ਨੇ ਚੱਲਣਾ ਸ਼ੁਰੂ ਕਰਤਾ, ਉਹ ਤੁਹਾਡੇ ਨਵੇਂ ਅੰਗ ਵੀ ਬਣਾ ਸਕਦਾ ਹੈ। ਔਰ ਮੈਂ ਪ੍ਰੋਫੇਸਾਈ ਕਰਦਾ ਮੈਂ, ਜਿਹੜੇ ਅੰਗ ਤੁਹਾਡੇ ਨਹੀਂ ਕੰਮ ਕਰਦੇ, ਉਹਨਾਂ ਦੀ ਜਗ੍ਹਾ ਤੇ ਨਵੇਂ ਅੰਗ ਆਣਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉੱਚੀ ਆਵਾਜ਼ ਵਿੱਚ ਬੋਲੀਏ ਆਮੀਨ।